ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ, ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ, ਤੁਹਾਡਾ ਪ੍ਰੋਪਰ ਹੱਲ ਕਰਾਂਗਾ।
ਲਿਸਟਾਂ ਭੇਜ
ਅੱਜ ਅਸੀਂ ਆਵਾਜ਼ ਉਠਾਵਾਂਗੇ, ਤੁਹਾਡੀ ਲੜਾਈ ਲੜਾਂਗੇ। ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ, ਅਸੀਂ ਇਹ ਤੁਹਾਡੇ ਹੱਲ ਜਿਹੜੇ ਉਹ ਪਹਿਲ ਦੇ ਆਧਾਰ ਤੇ ਕਰਾਂਗੇ।
ਪੈਲੀ ਸੀ ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ, ਨਾ ਸਾਨੂੰ ਬਾਹਰੋਂ ਕੋਈ ਆਸ ਹੈ, ਨਾ ਸਾਡੇ ਬੱਚਿਆਂ ਦੀ ਆਸ ਹੈ। ਤੇ ਹਾਂਜੀ, ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ, ਤੇ ਬੱਚਿਆਂ ਨੇ ਬਹੁਤ ਵਧੀਆ ਦੱਸਿਆ
ਕੀ ਕਹਿੰਦੇ ਫਿਰ ਰਾਹੁਲ ਗਾਂਧੀ?
ਮਾਤਾ, ਜੋ ਇੱਥੇ ਹਾਲਾਤ,
ਉਹਨਾਂ ਨੇ।
ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ, ਅੱਜ ਆਏ ਨੇ, ਉਹਨਾਂ ਸੋਹਣੀ ਗੱਲ ਸੁਣੀ ਹੈ ਸਾਡੀ, ਮਨ ਖੁਸ਼ ਹੋਏ ਨੇ।
ਕੀ ਮੁਸ਼ਕਲਾਂ ਦੱਸੀਆਂ?
ਤਾਂ ਮੁਸ਼ਕਲਾਂ ਸਾਡੀਆਂ ਸਾਰੀਆਂ ਵੇਖੋ, ਸਾਡੇ ਕੋਲ ਫਸਲ ਨਹੀਂ ਗੀ ਹੈਗੀ, ਸਾਡੇ ਕੋਈ ਜੋਬ ਨਹੀਂ ਬੱਚਿਆਂ ਦੀ ਹੈਗੀ, ਅਸੀਂ ਫਸਲ ਦੇ ਸਿਰ 'ਤੇ ਹੈਗੇ ਹਾਂ। ਜੋ ਫਸਲ ਸਾਡੀ ਨਹੀਂ ਰਹਿੰਦੀ ਤਾਂ ਅਸੀਂ ਬੱਚੇ ਸਾਡੀ ਪਰੇਸ਼ਾਨੀ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੇਂਦਰ ਸਰਕਾਰ ਵਿੱਚ ਵਿਰੋਧੀ ਧਿਰ ਦੇ ਨੇਤਾ ਅਤੇ ਸੀਨੀਅਰ ਕਾਂਗਰਸ ਆਗੂ ਸ਼੍ਰੀ ਰਾਹੁਲ ਗਾਂਧੀ ਅੱਜ ਹੜ੍ਹ ਪ੍ਰਭਾਵਿਤ ਖੇਤਰ ਡੇਰਾ ਬਾਬਾ ਨਾਨਕ ਪਹੁੰਚੇ ਅਤੇ ਉਹਨਾਂ ਵੱਲੋਂ ਖਰਾਬ ਹੋਈਆਂ ਫਸਲਾਂ ਅਤੇ ਖੇਤਰ ਦਾ ਦੌਰਾ ਕੀਤਾ ਗਿਆ। ਹੜ੍ਹ ਨਾਲ ਵੱਡੀ ਮਾਰ ਸਹਿ ਰਹੇ ਪਿੰਡ ਗੁਰੂਚੱਕ ਵਿਖੇ ਜਦੋਂ ਸ਼੍ਰੀ ਰਾਹੁਲ ਗਾਂਧੀ ਪਹੁੰਚੇ ਤਾਂ ਉਹਨਾਂ ਵੱਲੋਂ ਲੋਕਾਂ ਨਾਲ ਹਮਦਰਦੀ ਪ੍ਰਗਟਾਉਂਦਿਆਂ ਹੋਇਆਂ ਸੱਥ ਵਿੱਚ ਗੱਲ ਕੀਤੀ ਅਤੇ ਹਾਲਾਤਾਂ ਬਾਰੇ ਨੇੜਿਓਂ ਹੋ ਕੇ ਜਾਣਕਾਰੀ ਪ੍ਰਾਪਤ ਕਰਨ ਲਈ ਪਹਿਲ ਕਦਮੀ ਕੀਤੀ। ਰਾਹੁਲ ਗਾਂਧੀ ਨੇ ਦੇਸੀ ਤਰੀਕੇ ਨਾਲ ਮੰਜੀਆਂ ਤੇ ਬੈਠ ਕੇ ਹੜ੍ਹ ਪ੍ਰਭਾਵਿਤ ਲੋਕਾਂ ਨਾਲ ਗੱਲਬਾਤ ਕੀਤੀ। ਇਲਾਕਾ ਵਾਸੀਆਂ ਨੇ ਸ਼੍ਰੀ ਰਾਹੁਲ ਗਾਂਧੀ ਨੂੰ ਆਪਣੀਆਂ ਮੁਸ਼ਕਿਲਾਂ ਦੱਸੀਆਂ ਕਿ ਉਹਨਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਰੁੜ੍ਹ ਜਾਂਦੀਆਂ ਨੇ, ਬੰਨ੍ਹ ਟੁੱਟ ਜਾਂਦੇ ਨੇ ਅਤੇ ਉਹਨਾਂ ਨੂੰ ਮੁਆਵਜ਼ਾ ਵੀ ਨਹੀਂ ਮਿਲਦਾ। ਇਸ ਦੌਰਾਨ ਸ਼੍ਰੀ ਰਾਹੁਲ ਗਾਂਧੀ ਨੇ ਆਪਣੀ ਟੀਮ ਦੀ ਡਿਊਟੀ ਲਗਾ ਕੇ ਹਦਾਇਤਾਂ ਕੀਤੀ ਕਿ ਹੜ੍ਹ ਪ੍ਰਭਾਵਿਤਾਂ ਦੀਆਂ ਸਾਰੀਆਂ ਮੁਸ਼ਕਿਲਾਂ ਦੀ ਇੱਕ ਲਿਸਟ ਬਣਾਈ ਜਾਵੇ ਤਾਂ ਜੋ ਲੋਕ ਸਭਾ ਵਿੱਚ ਹੜ੍ਹ ਪ੍ਰਭਾਵਿਤ ਦੀ ਆਵਾਜ਼ ਚੁੱਕੀ ਜਾ ਸਕੇ। ਰਾਹੁਲ ਗਾਂਧੀ ਨੇ ਕਿਹਾ ਕਿ ਜੇਕਰ ਮੌਜੂਦਾ ਸਰਕਾਰ ਵਿੱਚ ਲੜਾਈ ਲੜ ਕੇ ਹੜ੍ਹ ਪ੍ਰਭਾਵਿਤਾਂ ਦੀ ਮੰਗਾਂ ਪੂਰੀਆਂ ਹੋ ਗਈਆਂ ਤਾਂ ਠੀਕ ਹੈ, ਨਹੀਂ ਤੇ ਉਹਨਾਂ ਦੀ ਸਰਕਾਰ ਆਉਣ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਦਰਿਆਈ ਲੋਕਾਂ ਦਾ ਮੁਸ਼ਕਿਲਾਂ ਦੂਰ ਕੀਤੀਆਂ ਜਾਣਗੀਆਂ।
ਪੈਲੀ ਸੀ ਉਹਨਾਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਤੇ ਸਾਨੂੰ 5-4 ਸਾਲ ਵਾਸਤੇ ਕੋਈ ਫਸਲ ਦੀ ਆਸ ਨਹੀਂ ਹੈਗੀ, ਨਾ ਸਾਨੂੰ ਬਾਹਰੋਂ ਕੋਈ ਆਸ ਹੈ, ਨਾ ਸਾਡੇ ਬੱਚਿਆਂ ਦੀ ਆਸ ਹੈ। ਤੇ ਹਾਂਜੀ, ਉਹਨਾਂ ਕਿਹਾ ਵੀ ਤੁਹਾਡੀ ਸੁਣਾਂਗੇ ਆਪਾਂ, ਤੇ ਬੱਚਿਆਂ ਨੇ ਬਹੁਤ ਵਧੀਆ ਦੱਸਿਆ
ਕੀ ਕਹਿੰਦੇ ਫਿਰ ਰਾਹੁਲ ਗਾਂਧੀ?
ਮਾਤਾ, ਜੋ ਇੱਥੇ ਹਾਲਾਤ ਤੁਸੀਂ ਦੱਸੇ ਉਹਨਾਂ ਨੂੰ,
ਉਹਨਾਂ ਨੇ। ਹਾਂਜੀ,
ਕੀ ਹਾਲਾਤ?
ਹਾਲਾਤ ਇਹੋ ਹੀ ਦੱਸੇ ਵੀ ਵੇਖੋ ਚਾਰ ਚੁਫੇਰੇ ਕੀ ਬਣਿਆ ਵਾ, ਸਾਡੇ ਨਾਲ ਸਾਡੇ ਸਾਥ ਦਿਓ, ਸਾਡਾ ਬੰਨ ਬੰਨੋ। ਤੇ।
ਅਸੀਂ ਰਘਬੀਰ ਕੌਰ।
ਕੀ ਗੱਲਬਾਤ ਹੋਈ ਰਾਹੁਲ ਗਾਂਧੀ ਨਾਲ?
ਰਾਹੁਲ ਗਾਂਧੀ ਨੇ ਬੱਚਿਆਂ ਨੇ ਗੱਲ ਸੁਣੀ ਕੀਤੀ ਆ, ਸੁਣੀ ਆ, ਬਹੁਤ ਸੋਹਣੀ ਗੱਲ ਉਹਨਾਂ ਕੀਤੀ ਆ, ਸੁਣੀ ਵੀ ਆ।
ਕੀ ਕਹਿੰਦੇ?
ਹੈਂ, ਉਹਨਾਂ ਸੁਣਿਆ ਬੱਚਿਆਂ ਦੇ ਨਾਲ ਜੋ ਉਹਨਾਂ ਕਿਹਾ, ਬੱਚਿਆਂ ਦੀ ਸੁਣੀ, ਪੂਰੀ ਸੁਣੀ ਆ। ਅਜੇ ਤੱਕ ਸਾਡੇ ਕੋਲ ਕੋਈ ਮੰਤਰੀ ਨਹੀਂ ਪੁੱਜਿਆ, ਅੱਜ ਆਏ ਨੇ, ਉਹਨਾਂ ਸੋਹਣੀ ਗੱਲ ਸੁਣੀ ਹੈ ਸਾਡੀ, ਮਨ ਖੁਸ਼ ਹੋਏ ਨੇ।
ਕੀ ਮੁਸ਼ਕਲਾਂ ਦੱਸੀਆਂ?
ਤਾਂ ਮੁਸ਼ਕਲਾਂ ਸਾਡੀਆਂ ਸਾਰੀਆਂ ਵੇਖੋ, ਸਾਡੇ ਕੋਲ ਫਸਲ ਨਹੀਂ ਗੀ ਹੈਗੀ, ਸਾਡੇ ਕੋਈ ਜੋਬ ਨਹੀਂ ਬੱਚਿਆਂ ਦੀ ਹੈਗੀ, ਅਸੀਂ ਫਸਲ ਦੇ ਸਿਰ 'ਤੇ ਹੈਗੇ ਹਾਂ। ਜੋ ਫਸਲ ਸਾਡੀ ਨਹੀਂ ਰਹਿੰਦੀ ਤਾਂ ਅਸੀਂ ਬੱਚੇ ਸਾਡੀ ਪਰੇਸ਼ਾਨੀ ਆ, ਸਾਡੀ ਪਰੇਸ਼ਾਨੀਆਂ ਫਿਰ ਪੂਰੀਆਂ ਇਹੋ ਕਰ ਸਕਦੇ ਸਰਕਾਰ ਹੀ।
ਨਾਮ ਵੀ ਤੁਹਾਡਾ?
ਮੇਰਾ ਨਾਮ ਹਰਭਜਨ ਸਿੰਘ ਹੈ।
ਭਾਜੀ ਜੀ, ਕੌਣ ਆਇਆ ਸੀ, ਕੀ ਗੱਲਬਾਤ ਹੋਈ?
ਦੇਖੋ, ਸ੍ਰੀ ਰਾਹੁਲ ਗਾਂਧੀ ਜੀ ਆਏ ਸੀ, ਉਹਨਾਂ ਦੇ ਨਾਲ ਪੰਜਾਬ ਦੀ ਸਮੁੱਚੀ ਲੀਡਰਸ਼ਿਪ ਸੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਸੀ, ਬਾਜਵਾ ਸਾਹਿਬ ਸੀ, ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸੀ, ਜਿਹੜੇ ਬੜੇ ਦਿਨਾਂ ਤੋਂ ਸਾਰੇ ਸੇਵਾ ਕਰ ਰਹੇ ਆ, ਜਿੱਥੇ ਵੀ ਕਿਤੇ ਜ਼ਰੂਰਤ ਹੈ ਬੜੀ ਉਹਨਾਂ ਨੇ ਸੇਵਾ ਕੀਤੀ ਸਾਰੀ ਲੀਡਰਸ਼ਿਪ ਨੇ। ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਹਲਕਾ ਜੀਰਾ ਦੇ ਵਿੱਚ 34 ਪਿੰਡ ਪ੍ਰਭਾਵਿਤ ਹੋਏ ਨੇ। ਸਾਨੂੰ ਦੋਹਰੀ ਔਰ ਤੇਹਰੀ ਮਾਰ ਪੈਂਦੀ ਹੈ ਹੜ੍ਹਾਂ ਦੀ। ਉਹ ਕਿਵੇਂ? ਇੱਕ ਤਾਂ ਜਿਹੜੀਆਂ ਪਹਿਲਾਂ ਜ਼ਮੀਨਾਂ ਸਾਨੂੰ ਅਲਾਟ ਹੋਈਆਂ ਸੀ ਸਾਡੇ ਬਜ਼ੁਰਗਾਂ ਨੂੰ, ਉਹ ਜ਼ਮੀਨਾਂ ਇੰਦਰਾ ਗਾਂਧੀ ਨੇ ਜਦੋਂ ਅਲਾਟ ਕੀਤੀਆਂ ਤਾਂ ਇਹਨਾਂ ਨੇ, ਬਾਦਲ ਸਾਹਿਬ ਨੇ ਸਾਨੂੰ ਕਿਹਾ ਕਿ 7500 ਰੁਪਈਆ ਪਰ ਏਕੜ ਜਮ੍ਹਾਂ ਕਰਾਓ, ਤੁਹਾਡਾ ਨਾਮ ਕਰ ਦਿੰਦੇ ਰਜਿਸਟਰੀ। ਉਹ ਮੋਦੀ ਜੀ ਔਰ ਸਾਰਿਆਂ ਦੀ ਮਿਲੀ ਭੁਗਤ ਸੁਪਰੀਮ ਕੋਰਟ ਨੇ ਸਾਡੀਆਂ ਉਹ ਜ਼ਮੀਨਾਂ ਤੋੜਤੀਆਂ। ਸਾਨੂੰ ਉਹ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਗਰਦੌਰੀ ਸਾਡੇ ਨਾਮ ਨਹੀਂ। ਦੂਜੀਆਂ ਜ਼ਮੀਨਾਂ ਦਾ ਸਾਨੂੰ 19 ਚ ਮਿਲਿਆ ਉਦੋਂ, ਚਲੋ ਕਾਂਗਰਸ ਸਰਕਾਰ ਸਮੇਂ, 23 ਚ ਨਹੀਂ ਮਿਲਿਆ, ਐਰਕੀ ਤਾਂ ਚਲੋ ਕੋਈ ਆਸ ਹੀ ਨਹੀਂ ਗੀ। ਇੱਕ ਤਾਂ ਉਹਨਾਂ ਦਾ ਸਾਨੂੰ ਮੁਆਵਜ਼ਾ ਜਿਹੜਾ ਉਹ ਨਹੀਂ ਮਿਲਦਾ, ਦੂਸਰਾ ਇਹ ਆ ਵੀ ਉਹ ਜ਼ਮੀਨਾਂ ਸਾਡੇ ਨਾਂ ਤੇ ਪੱਕੀਆਂ ਹੋਣੀਆਂ ਚਾਹੀਦੀਆਂ। ਫਿਰ ਇਹਨਾਂ ਨੇ ਕੀ ਕੀਤਾ ਪਿਛਲੀ ਵਾਰੀ ਕਿ ਪੰਜ ਰਾਹੁਲ ਗਾਂਧੀ ਨੇ ਸਾਡੀ ਗੱਲ ਧਿਆਨ ਨਾਲ ਸੁਣੀ, ਜਿਹੜੀ ਮੈਂ ਉਹਨਾਂ ਨੂੰ ਦੱਸੀ ਵੀ ਉਹ ਤੁਹਾਨੂੰ ਦੱਸ ਰਿਹਾ।
ਰਾਹੁਲ ਗਾਂਧੀ ਨੇ ਕਿਹਾ ਫਿਰ ਤੁਹਾਨੂੰ?
ਉਸ ਤੋਂ ਬਾਅਦ 5 ਏਕੜ ਦਾ ਫੰਡਾ ਸੀ ਵੀ 5 ਏਕੜ ਤੋਂ ਬਾਅਦ ਮੁਆਵਜ਼ਾ ਨਹੀਂ ਦੇਣਾ। ਹੁਣ ਨੁਕਸਾਨ ਤਾਂ 20-30 ਏਕੜ ਵਾਲੇ ਦਾ ਵੀ ਹੁੰਦਾ, ਉਹਦਾ ਵੀ ਖਰਚਾ ਹੁੰਦਾ। ਇੱਕ ਉਹਨਾਂ ਨੂੰ ਅਸੀਂ ਇਹ ਕਿਹਾ ਵੀ ਦਰਿਆਵਾਂ ਦੀ ਕੋਈ ਸਾਫ਼ ਸਫਾਈ, ਕੋਈ ਖਲਾਈ ਨਹੀਂ ਹੋਈ, ਦਰਿਆ ਉੱਚੇ ਹੋਏ ਨੇ, ਜ਼ਮੀਨਾਂ ਨੀਵੀਆਂ, ਓਵਰਫਲੋ ਹੋ ਜਾਂਦਾ। ਉਹਨਾਂ ਨੇ ਜਿੰਨੀ ਸਾਡੀ ਲੀਡਰਸ਼ਿਪ ਨਾਲ ਆਈ ਆ, ਸਾਡੇ ਪ੍ਰਧਾਨ ਜੀ ਵੜਿੰਗ ਜੀ ਔਰ ਬਾਜਵਾ ਸਾਹਿਬ, ਰੰਧਾਵਾ ਜੀ, ਉਹਨਾਂ ਨੇ ਕਿਹਾ ਵੀ ਪੂਰੀ ਲਿਸਟ ਤਿਆਰ ਕਰਕੇ ਜੋ ਕਿਸਾਨਾਂ ਦੀਆਂ ਮੰਗਾਂ ਨੇ, ਜੋ ਇਸ ਏਰੀਆ ਦੀਆਂ ਨੇ, ਜੋ ਜੀਰਾ ਹਲਕਾ ਦੀਆਂ, ਫਿਰੋਜ਼ਪੁਰ ਦੀਆਂ, ਉਹ ਸਾਨੂੰ ਲਿਸਟ ਬਣਾ ਕੇ ਦਿੱਤਾ ਜਾਵੇ। ਅਸੀਂ ਉਹਨਾਂ ਦਾ ਰਾਹੁਲ ਗਾਂਧੀ ਜੀ ਨੇ ਕਿਹਾ ਜੀ ਵੀ ਅਸੀਂ ਲਿਸਟਾਂ ਬਣਾ ਕੇ ਸਾਨੂੰ ਦਿਓ, ਤੁਹਾਡੀਆਂ ਜਿਹੜੀਆਂ ਤਕਲੀਫਾਂ ਨੇ ਉਹ ਇਹ ਮੈਨੂੰ ਲੀਡਰਸ਼ਿਪ ਦੇਵੇਗੀ ਔਰ ਮੈਂ ਇਹ ਆਵਾਜ਼ ਉਠਾਵਾਂਗਾ, ਤੁਹਾਡਾ ਪ੍ਰੋਪਰ ਹੱਲ ਕਰਾਂਗਾ।
ਰਾਹੁਲ ਨੇ ਕਿਹਾ? ਅੱਛਾ, ਲਿਸਟਾਂ ਭੇਜ
ਅੱਜ ਅਸੀਂ ਆਵਾਜ਼ ਉਠਾਵਾਂਗੇ, ਤੁਹਾਡੀ ਲੜਾਈ ਲੜਾਂਗੇ। ਜਿਸ ਦਿਨ ਉਹ ਕਹਿੰਦੇ ਕਾਂਗਰਸ ਦੀ ਸਰਕਾਰ ਆਵੇਗੀ, ਅਸੀਂ ਇਹ ਤੁਹਾਡੇ ਹੱਲ।